ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿਖੇ ਗੁਰੂ ਜੀ ਦੇ ਦੋ ਵੇਲੇ ਦੀਵਾਨ ਸਜਦੇ। ਗੁਰੂ ਜੀ ਸਤਿਨਾਮ ਦਾ ਉਪਦੇਸ਼ ਦੇ ਕੇ ਸੰਗਤਾਂ ਨੂੰ ਉਹਨਾਂ ਦੀਆਂ ਮਨੋਕਾਮਨਾ ਅਨੁਸਾਰ ਧਰਮ, ਅਰਥ, ਕਾਮ, ਮੋਖ ਚਾਰ ਪਦਾਰਥਾਂ ਦੀ ਬਖਸ਼ਿਸ਼ ਕਰਦੇ, ਨਿਹਾਲ ਕਰਦੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਕਿਹੜੇ ਕਿਹੜੇ ਚਾਰ ਪਦਾਰਥ ਨੇ? ਧਰਮ, ਅਰਥ, ਕਾਮ ਤੇ ਮੋਕਸ਼। ਪਿਛਲੇ ਪਹਿਰ ਸ਼ਸਤਰ ਵਿੱਦਿਆ ਦਾ ਅਭਿਆਸ ਅਤੇ ਜਿਸਮਾਨੀ ਖੇਡਾਂ ਕਰਵਾ ਕੇ ਸੂਰਮਿਆਂ ਦੇ ਉਤਸ਼ਾਹ ਵਾਸਤੇ ਉਹਨਾਂ ਨੂੰ ਇਨਾਮ ਦਿੰਦੇ। ਕਿਸੇ ਕਿਸੇ ਦਿਨ ਸੂਰਮਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਦੂਰ ਤੱਕ ਚਲੇ ਜਾਂਦੇ। ਜਦੋਂ ਇਸ ਤਰ੍ਹਾਂ ਕੋਈ ਸਮਾਂ ਬੀਤ ਗਿਆ, ਆਪ ਜੀ ਦੇ ਘਰ ਸ਼੍ਰੀ ਮਹਾਦੇਵੀ ਜੀ ਦੇ ਉਦਰ ਤੋਂ ਕੱਤਕ ਦੀ ਪੂਰਨਮਾਸ਼ੀ ਸੰਮਤ 1676 ਨੂੰ ਬਾਲਕ ਨੇ ਜਨਮ ਲਿਆ, ਜਿਹਦਾ ਨਾਮ ਗੁਰੂ ਜੀ ਨੇ ਅਟਲ ਰਾਏ ਰੱਖਿਆ। ਸਾਰੇ ਪਰਿਵਾਰ ਵਿੱਚ ਖੁਸ਼ੀਆਂ ਵਧਾਈਆਂ ਹੋਈਆਂ। ਮਾਤਾ ਜੀ ਨੇ ਆਪਣੇ ਪੋਤਰੇ ਦੇ ਜਨਮ ਦੀ ਖੁਸ਼ੀ ਵਿੱਚ ਬਹੁਤ ਦਾਨ ਪੁੰਨ ਕੀਤਾ। ਇੱਕ ਦਿਨ ਜਦੋਂ ਸ਼੍ਰੀ ਕੌਲਾਂ ਗੁਰੂ ਜੀ ਦੇ ਘਰ ਸਾਹਿਬਜ਼ਾਦੇ ਦੇ ਜਨਮ ਦੀ ਵਧਾਈ ਦੇਣ ਗਈ ਨਾ, ਸਾਹਿਬਜ਼ਾਦਿਆਂ ਨੂੰ ਖੇਡਦੇ ਵੇਖ ਕੇ ਬੜੀ ਪ੍ਰਸੰਨਤਾ ਨਾਲ ਸਾਰਿਆਂ ਨੂੰ ਗੋਦ ਵਿੱਚ ਲੈ ਕੇ ਪਿਆਰ ਕੀਤਾ। ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸਾਰਾ ਦਿਨ ਬੱਚਿਆਂ ਵਿੱਚ ਬਤੀਤ ਕਰਕੇ ਸੰਧਿਆ ਸਮੇਂ ਆਪਣੇ ਸਥਾਨ ਤੇ ਆ ਗਈ। ਰਾਤ ਨੂੰ ਸ਼੍ਰੀ ਕੌਲਾਂ ਦਾ ਧਿਆਨ ਬੱਚਿਆਂ ਵਿੱਚ ਹੀ ਰਿਹਾ। ਇਸ ਤੋਂ ਮਨ ਵਿੱਚ ਇਹ ਭਾਵਨਾ ਹੋਈ ਕਿ ਮੇਰੀ ਗੋਦ ਪੁੱਤਰ ਵਾਲੀ ਕਿਸ ਤਰ੍ਹਾਂ ਹੋ ਸਕਦੀ ਹੈ? ਭਾਵੇਂ ਗੁਰੂ ਜੀ ਦੀ ਕਿਰਪਾ ਨਾਲ ਮੈਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਦੁਆਰਾ ਸੰਸਾਰ ਦੇ ਵਿਸ਼ੇ ਪ੍ਰਭਾਵਿਤ ਨਹੀਂ ਕਰ ਸਕਦੇ, ਪਰ ਸਾਹਿਬਜ਼ਾਦਿਆਂ ਨੂੰ ਵੇਖ ਕੇ ਇਹ ਵਿਚਾਰ ਆਉਂਦੀ, ਜੇਕਰ ਮੈਂ ਵੀ ਵਿਆਹੀ ਹੋਈ ਹੁੰਦੀ, ਮੈਂ ਵੀ ਪੁੱਤਰਾਂ ਵਾਲੀ ਹੁੰਦੀ। ਰਾਤ ਸਾਰੀ ਇਹਨਾਂ ਸੋਚਾਂ ਦੇ ਫੁਰਨਿਆਂ ਵਿੱਚ ਹੀ ਕੌਲਾਂ ਦੀ ਲੰਘ ਗਈ। ਜਦੋਂ ਸਵੇਰ ਗੁਰੂ ਜੀ ਕੌਲਾਂ ਦੇ ਡੇਰੇ ਗਏ, ਸਵੇਰੇ ਉਹਦੇ ਉਦਾਸ ਮਨ ਨੂੰ ਵੇਖ ਕੇ ਗੁਰੂ ਜੀ ਪੁੱਛਿਆ, ਕੌਲਾਂ, ਅੱਜ ਤੂੰ ਉਦਾਸ ਕਿਉਂ ਹੈ? ਕੌਲਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਜਦੋਂ ਤੋਂ ਮੈਂ ਆਪ ਜੀ ਦੇ ਮਹਿਲਾਂ ਤੋਂ ਕੱਲ੍ਹ ਸਾਹਿਬਜ਼ਾਦਿਆਂ ਨੂੰ ਵੇਖ ਕੇ ਆਈ ਹਾਂ, ਮੇਰੇ ਮਨ ਵਿੱਚ ਇਹੀ ਫੁਰਨੇ ਫੁਰ ਰਹੇ ਨੇ, ਜੇਕਰ ਮੈਂ ਵਿਆਹੀ ਹੋਈ ਹੁੰਦੀ, ਮੇਰੇ ਪੁੱਤਰ ਵੀ ਖੇਡਦੇ ਹੁੰਦੇ।
ਮਹਾਰਾਜ ਜੀ, ਜੇ ਮੈਂ ਵੀ ਵਿਆਹੀ ਹੁੰਦੀ, ਮੇਰੇ ਵੀ ਪੁੱਤਰ ਖੇਡਦੇ ਹੁੰਦੇ, ਪੁੱਤਰਾਂ ਨਾਲ ਹੀ ਸੰਸਾਰ ਵਿੱਚ ਨਾਮ ਕਾਇਮ ਰਹਿੰਦਾ, ਪੁੱਤੀ ਗੰਢ ਪਵੈ ਸੰਸਾਰ, ਮੇਰੇ ਪਿੱਛੋਂ ਮੇਰਾ ਨਾਮ ਵੀ ਮਿਟ ਜਾਵੇਗਾ। ਤੇ ਗੁਰੂ ਜੀ ਹੱਸ ਕੇ ਆਂਹਦੇ, ਕੌਲਾਂ, ਤੈਨੂੰ ਅਸੀਂ ਉਹ ਪੁੱਤਰ ਦਿੰਦੇ ਆਂ ਜਿਸ ਨਾਲ ਤੇਰਾ ਨਾਮ ਸਦਾ ਹੀ ਬਣਿਆ ਰਹੇਗਾ। ਤੇਰੇ ਨਾਮ ਉੱਤੇ ਅਸੀਂ ਤੇਰੇ ਸਥਾਨ ਦੇ ਪਾਸ ਹੀ ਇੱਕ ਸਰੋਵਰ ਰਚ ਦਿੰਦੇ ਆਂ, ਜਿਹੜਾ ਪੁਰਸ਼ ਪਹਿਲਾਂ ਇਹਦੇ ਵਿੱਚ ਇਸ਼ਨਾਨ ਕਰਕੇ ਫੇਰ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹਦੇ ਤਨ ਅਤੇ ਮਨ ਦੀ ਮੈਲ ਦੂਰ ਹੋ ਜਾਵੇਗੀ। ਉਪਰੰਤ ਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਗਿਆ ਕੀਤੀ ਕਿ ਕੌਲਾਂ ਦੇ ਡੇਰੇ ਪਾਸ ਇੱਕ ਸਰੋਵਰ ਤਿਆਰ ਕਰਵਾਓ, ਉਹਦਾ ਨਾਮ ਕੌਲਸਰ ਰੱਖਣਾ। ਗੁਰੂ ਜੀ ਦੀ ਆਗਿਆ ਅਨੁਸਾਰ ਬਾਬਾ ਬੁੱਢਾ ਜੀ ਨੇ ਅਰਦਾਸਾਂ ਕਰਕੇ ਬਹੁਤ ਸਾਰੇ ਸਿੱਖ ਸੇਵਕ ਮਜ਼ਦੂਰ ਲਾ ਕੇ ਸਰੋਵਰ ਦੀ ਪੁਟਾਈ ਆਰੰਭ ਕਰ ਦਿੱਤੀ। ਜਦੋਂ ਸਰੋਵਰ ਤਿਆਰ ਹੋ ਗਿਆ ਨਾ, ਸ਼੍ਰੀ ਅੰਮ੍ਰਿਤ ਸਰੋਵਰ ਵਿੱਚੋਂ ਇੱਕ ਖਾਲ ਕੱਢ ਕੇ ਕੌਲਸਰ ਵਿੱਚ ਉਹਦਾ ਜਲ ਪਾ ਦਿੱਤਾ ਗਿਆ। ਅੱਗੇ ਤੋਂ ਵੀ ਅੰਮ੍ਰਿਤ ਸਰੋਵਰ ਦਾ ਜਲ ਕੌਲਸਰ ਵਿੱਚ ਜਾਣ ਵਾਸਤੇ ਪੱਕਾ ਪ੍ਰਬੰਧ ਕਰ ਦਿੱਤਾ। ਇਸ ਤਰ੍ਹਾਂ ਸਰੋਵਰ ਦੀ ਸੰਪੂਰਨਤਾ ਪਰ ਗੁਰੂ ਜੀ ਨੇ ਇੱਕ ਭਾਰੀ ਜੱਗ ਕੀਤਾ ਅਤੇ ਨਾਮ ਕੌਲਸਰ ਪ੍ਰਗਟ ਕੀਤਾ। ਇਸ ਰਚਨਾ ਨੂੰ ਵੇਖ ਕੇ ਮਾਤਾ ਕੌਲਾਂ ਜੀ ਪ੍ਰਸੰਨ ਹੋ ਗਏ। ਸਰੋਵਰ ਦੀ ਰਚਨਾ ਗੁਰੂ ਜੀ ਨੇ ਸੰਮਤ 1684 ਵਿੱਚ ਕਰਵਾਈ। ਸ਼ੁਭ ਦਿਨ ਮਾਨ ਵੇਖ ਕੇ ਬਟਾਲੇ ਤੋਂ ਭਾਈ ਰਾਮੇ ਨੇ ਆਪਣੇ ਪਰਿਵਾਰ ਨਾਲ ਸਲਾਹ ਕਰਕੇ ਗੁਰੂ ਜੀ ਪਾਸ ਬਾਬਾ ਗੁਰਦਿੱਤਾ ਜੀ ਦਾ ਵਿਆਹ 21 ਵਿਸਾਖ ਦਾ ਨਿਯਤ ਕਰਕੇ ਸਾਏ ਚਿੱਠੀ ਭੇਜ ਦਿੱਤੀ। ਸਾਏ ਚਿੱਠੀ ਪੜ੍ਹ ਕੇ ਗੁਰੂ ਜੀ ਨੇ ਵਿਆਹ ਦੀ ਤਿਆਰੀ ਆਰੰਭ ਕਰ ਦਿੱਤੀ। ਸਾਰੇ ਸਾਕ ਸੰਬੰਧੀਆਂ ਨੂੰ ਗੋਇੰਦਵਾਲ, ਖਡੂਰ ਸਾਹਿਬ, ਡਰੋਲੀ ਭਾਈ ਅਤੇ ਕਰਤਾਰਪੁਰ, ਬਾਬੇ ਬਕਾਲੇ ਆਦਿ ਚਿੱਠੀਆਂ ਲਿਖ ਦਿੱਤੀਆਂ। ਵਿਆਹ ਤੋਂ 2 ਦਿਨ ਪਹਿਲਾਂ ਸਾਰੇ ਪਾਸਿਆਂ ਤੋਂ ਮੇਲ ਆ ਗਏ।
ਗੁਰੂ ਜੀ ਨੇ ਸਾਰੇ ਪਰਿਵਾਰਾਂ ਵਾਸਤੇ ਤੰਬੂ ਕਨਾਤਾਂ ਲਗਵਾ ਦਿੱਤੀਆਂ, ਲੰਗਰ ਦਾ ਪ੍ਰਬੰਧ ਕਰ ਦਿੱਤਾ। ਵਿਸਾਖ ਦੀ 20 ਨੂੰ ਜੰਝ ਵਾਜਿਆਂ ਗਾਜਿਆਂ ਸੱਜ ਧੱਜ ਘੋੜ ਸਵਾਰ ਬੈਲਾਂ ਰੱਥਾਂ ਉੱਤੇ ਸਵਾਰ ਹੋ ਕੇ ਬਟਾਲੇ ਨੂੰ ਚੱਲ ਪਈ। ਬਟਾਲੇ ਤੋਂ ਭਾਈ ਰਾਮੇ ਨੇ ਜੰਝ ਨੂੰ ਲੈਣ ਵਾਸਤੇ ਕੁਝ ਸਿਆਣੇ ਆਦਮੀ ਅੱਗੇ ਭੇਜ ਦਿੱਤੇ, ਜਿਨ੍ਹਾਂ ਨੇ ਬੜੇ ਸਤਿਕਾਰ ਨਾਲ ਜੰਝ ਅਸਥਾਨ ਤੇ ਲੈ ਆਂਦਾ। ਰਾਤ ਨੂੰ ਮਿਲਣੀ ਹੋਈ, ਪ੍ਰਸ਼ਾਦਾ ਛਕ ਕੇ ਜੰਝ ਨੇ ਵਿਸਰਾਮ ਕੀਤਾ। ਦੂਜੇ ਦਿਨ ਅੰਮ੍ਰਿਤ ਵੇਲੇ ਪਹਿਲਾਂ ਰਬਾਬੀਆਂ ਨੇ ਕੀਰਤਨ ਕੀਤਾ, ਉਪਰੰਤ ਵਿਆਹ ਦੀ ਰਸਮ ਪੂਰੀ ਕੀਤੀ ਗਈ। ਫਿਰ ਰਾਤ ਵਿਸਰਾਮ ਕਰਕੇ ਦੂਜੇ ਦਿਨ ਪ੍ਰਸ਼ਾਦਾ ਛਕ ਕੇ ਗੁਰੂ ਜੀ ਡੋਲਾ ਲੈ ਕੇ ਵਾਪਸ ਅੰਮ੍ਰਿਤਸਰ ਨੂੰ ਚੱਲ ਪਏ। ਥੋੜਾ ਦਿਨ ਹੋਣ ਕਰਕੇ ਜਦ ਰਸਤੇ ਵਿੱਚ ਹੀ ਰਾਤ ਪੈ ਗਈ, ਆਪ ਜੀ ਰਾਤ ਦਾ ਡੇਰਾ ਉੱਥੇ ਹੀ ਕਰਕੇ ਦੂਜੇ ਦਿਨ ਫਿਰ ਅੰਮ੍ਰਿਤਸਰ ਪਹੁੰਚ ਗਏ। ਮਾਤਾ ਜੀ ਹੋਰ ਇਸਤਰੀ ਪਰਿਵਾਰ ਆਪਣੀ ਸੁਨੱਖੀ ਨੂੰਹ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ। ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਦੂਜੇ ਦਿਨ ਯਥਾ ਯੋਗ ਲੈਣ ਦੇਣ ਕਰਕੇ ਮੇਲ ਨੂੰ ਵਿਦਿਆ ਕੀਤਾ ਗਿਆ। ਇਹ ਬਟਾਲਾ ਨਿਵਾਸੀ ਭਾਈ ਰਾਮਾ ਖੱਤਰੀ ਦੀ ਪੁੱਤਰੀ ਅਨੰਤੀ ਜੀ ਦੇ ਨਾਲ ਬਾਬਾ ਗੁਰਦਿੱਤਾ ਜੀ ਦਾ ਵਿਆਹ 21 ਵਿਸਾਖ ਸੰਮਤ 1681 ਨੂੰ ਹੋਇਆ। ਬਾਬਾ ਜੀ ਦੇ ਦੋ ਸਾਹਿਬਜ਼ਾਦੇ ਹੋਏ, ਇੱਕ ਧੀਰਮੱਲ ਜੀ ਸੰਮਤ 1683 ਵਿੱਚ ਤੇ ਦੂਜਾ ਸ੍ਰੀ ਗੁਰੂ ਹਰਿਰਾਏ ਜੀ ਸੰਮਤ 1686 ਵਿੱਚ। ਬਾਬਾ ਜੀ ਚੇਤ ਸੁਦੀ 10 ਸੰਮਤ 1694 ਨੂੰ ਕੀਰਤਪੁਰ ਵਿੱਚ ਜੋਤੀ ਜੋਤ ਸਮਾ ਗਏ ਬਾਬਾ ਗੁਰਦਿੱਤਾ ਜੀ। ਹੁਣ ਵਿਆਹ ਦੇ ਮੰਗਲ ਸਮੇਂ ਹੀ ਬਕਾਲਾ ਨਿਵਾਸੀ ਭਾਈ ਮੇਹਰੇ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਆਪਣੇ ਨਗਰ ਵਿੱਚ ਨਵਾਂ ਮਕਾਨ ਬਣਾਇਆ ਤੇ ਮੇਰੀ ਸ਼ਰਧਾ ਭਾਵਨੀ ਹੈ ਕਿ ਉਸ ਮਕਾਨ ਵਿੱਚ ਪਹਿਲਾਂ ਆਪ ਜੀ ਦੇ ਚਰਨ ਪਵਾ ਕੇ ਫਿਰ ਆਪ ਵਾਸ ਕਰਾਂ, ਸੋ ਆਪ ਕਿਰਪਾ ਕਰਕੇ ਮੇਰੀ ਭਾਵਨਾ ਪੂਰੀ ਕਰੋ, ਚਰਨ ਪਾ ਕੇ ਮੇਰੇ ਘਰ ਨੂੰ ਪਵਿੱਤਰ ਕਰੋ। ਗੁਰੂ ਜੀ ਪਾਸ ਇਸ ਤਰ੍ਹਾਂ ਬੇਨਤੀ ਕਰਕੇ ਫਿਰ ਭਾਈ ਮੇਹਰਾ ਘਰ ਮਾਤਾ ਗੰਗਾ ਜੀ ਪਾਸ ਗਿਆ। ਮਾਤਾ ਜੀ ਨੂੰ ਆਪਣੀ ਭਾਵਨੀ ਦੱਸੀ, ਜਿਸ ਤੇ ਮਾਤਾ ਜੀ ਆਖਿਆ, ਅਸੀਂ ਥੋੜੇ ਦਿਨਾਂ ਤੱਕ ਗੁਰੂ ਜੀ ਨੂੰ ਨਾਲ ਲੈ ਕੇ ਬਕਾਲੇ ਆਵਾਂਗੇ, ਤੂੰ ਘਰ ਚੱਲ, ਭਾਈ ਮੇਹਰਾ ਮਾਤਾ ਜੀ ਤੋਂ ਇਹ ਬਚਨ ਲੈ ਕੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਜਾ ਕੇ ਗੁਰੂ ਜੀ ਨੂੰ ਅਰਾਧਨ ਲੱਗਾ। ਜਦੋਂ ਕੁਝ ਦਿਨ ਬੀਤ ਗਏ, ਇੱਕ ਦਿਨ ਮਾਤਾ ਜੀ ਨੇ ਗੁਰੂ ਜੀ ਨੂੰ ਆਖਿਆ, ਬੇਟਾ, ਅਸਾਂ ਭਾਈ ਮੇਹਰੇ ਨੂੰ ਬਚਨ ਦਿੱਤਾ ਸੀ ਕਿ ਅਸੀਂ ਤੇਰੇ ਨਵੇਂ ਘਰ ਵਿੱਚ ਪ੍ਰਵੇਸ਼ ਕਰਨ ਵਾਸਤੇ ਛੇਤੀ ਆਵਾਂਗੇ, ਸੋ ਹੁਣ ਚੱਲ ਕੇ ਸਿੱਖ ਦੀ ਭਾਵਨਾ ਪੂਰੀ ਕਰੋ। ਮਾਤਾ ਜੀ ਦਾ ਬਚਨ ਮੰਨ ਕੇ ਗੁਰੂ ਜੀ ਸਾਰੇ ਪਰਿਵਾਰ ਸਹਿਤ ਤਿਆਰ ਹੋ ਕੇ ਦੂਸਰੇ ਦਿਨ ਬਕਾਲੇ ਪਹੁੰਚ ਗਏ ਤੇ ਗੁਰੂ ਜੀ ਭਾਈ ਮੇਹਰੇ ਨੇ ਡੇਰਾ ਪਵਾ ਕੇ ਪ੍ਰੇਮ ਨਾਲ ਸੇਵਾ ਕੀਤੀ। ਦੂਜੇ ਦਿਨ ਗੁਰੂ ਜੀ ਦਾ ਆਪਣੇ ਨਵੇਂ ਮਕਾਨ ਵਿੱਚ ਪ੍ਰਵੇਸ਼ ਕਰਾ ਕੇ ਬੜੀਆਂ ਖੁਸ਼ੀਆਂ ਕੀਤੀਆਂ। ਕੜਾਹ ਪ੍ਰਸ਼ਾਦ ਦੀ ਬਹੁਤ ਦੇਗ ਵਰਤਾਈ ਗਈ। 5-7 ਦਿਨ ਬੀਤ ਗਏ। ਮਾਤਾ ਗੰਗਾ ਜੀ ਆਂਹਦੇ, ਬੇਟਾ, ਹੁਣ ਸਾਡੇ ਪਰਲੋਕ ਗਮਨ ਦਾ ਸਮਾਂ ਨੇੜੇ ਆ ਗਿਆ। ਕੀਰਤਨ ਕਰਾਓ, ਲੰਗਰ ਚਲਾਓ, ਲੋੜਵੰਦਾਂ ਨੂੰ ਅੰਨ ਬਸਤਰ ਦਾਨ ਕਰੋ। ਉਸ ਦਿਨ ਸੰਧਿਆ ਤੱਕ ਮਾਤਾ ਜੀ ਦੀ ਆਗਿਆ ਅਨੁਸਾਰ ਸਭ ਕੁਝ ਦਾਨ ਪੁੰਨ ਤੇ ਕੀਰਤਨ ਹੁੰਦਾ ਰਿਹਾ। ਸੋਦਰ ਦੇ ਪਾਠ ਉਪਰੰਤ ਜਦੋਂ ਕੀਰਤਨ ਸੋਹਿਲੇ ਦਾ ਪਾਠ ਹੋ ਗਿਆ, ਮਾਤਾ ਜੀ ਆਸਣ ਲਗਾ ਕੇ ਬੈਠ ਗਏ ਅਤੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਪੰਜ ਭੂਤਿਕ ਸਰੀਰ ਨੂੰ ਤਿਆਗ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਹਾੜ ਸੰਮਤ 1685 ਨੂੰ ਜਾ ਸਮਾਏ। ਗੁਰੂ ਜੀ ਮਾਤਾ ਜੀ ਦੇ ਸਰੀਰ ਦਾ ਸਸਕਾਰ ਕਰਕੇ ਅੰਮ੍ਰਿਤਸਰ ਆ ਗਏ। ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰਖਾ ਕੇ ਸਾਰੇ ਸੰਬੰਧੀਆਂ ਨੂੰ ਚਿੱਠੀਆਂ ਭੇਜ ਦਿੱਤੀਆਂ। ਭੋਗ ਵਾਲੇ ਦਿਨ ਸਾਰੇ ਪਹੁੰਚ ਗਏ। ਭਾਈ ਗੁਰਦਾਸ ਜੀ ਨੇ ਪਿਛਲੇ ਪਹਿਰ 13ਵੀਂ ਵਾਲੇ ਦਿਨ ਭੋਗ ਪਵਾਇਆ, ਗੁਰੂ ਜੀ ਨੂੰ ਦਸਤਾਰ ਬੰਨ੍ਹਾਈ ਗਈ। ਉਪਰੰਤ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਜਦੋਂ ਸਾਰੇ ਸੰਬੰਧੀ ਆਪੋ ਆਪਣੇ ਘਰਾਂ ਨੂੰ ਤੁਰ ਗਏ, ਬਾਬਾ ਬੁੱਢਾ ਸਾਹਿਬ ਜੀ ਵੀ ਆਗਿਆ ਲੈ ਕੇ ਆਪਣੇ ਬੀੜ ਅਸਥਾਨ ਨੂੰ ਚਲੇ ਗਏ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ।